ਤੂੰ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ।
ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ।
ਤੂੰ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ।
ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ।
ਓ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ, ਵੇਲਾ ਸਰਗੀ ਦਾ।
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 ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਮੈਂ ਸਦਕੇ, ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਮੈਂ ਸਦਕੇ, ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਮੈਂ ਸਦਕੇ, ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਓ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ, ਹੁਣ ਤੂੰ ਸੌਣਾ ਨਹੀਂ।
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 ਆ ਗੁਜ਼ਰਿਆ ਵੇਲਾ ਮੁੜ ਕੇ ਕਦੀ ਆਉਣਾ।
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। ਸੋ ਅੱਜ ਜ਼ਿਲ੍ਹਾ ਤਰਨਤਾਰਨ ਤੋਂ ਟਾਈਮਜ਼ ਨਿਊਜ਼ 24 ਨਿਊ ਪੰਜਾਬ ਚੈਨਲ ਦੇ ਰਾਹੀਂ ਪਹੁੰਚੇ ਹਾਂ ਅਸੀਂ। ਬਹੁਤ ਹੀ ਨਗਰ ਜਿਹੜਾ ਮਸ਼ਹੂਰ ਹੈ ਪਿੰਡ ਰਾਜੋਕੇ, ਜਿੱਥੇ ਕਿ ਸੰਤ ਮਹਾਂਪੁਰਖਾਂ ਦੀ ਸ਼ਰੀਫ ਬਣ ਰਹੀ ਹੈ, ਤਿਆਰ ਹੋ ਰਹੀ ਹੈ ਤੇ ਉੱਥੇ 3 ਦਿਨਾਂ ਦਾ ਇਹ ਜਿਹੜਾ ਸਾਲਾਨਾ ਮੇਲਾ ਲੱਗ ਰਿਹਾ ਹੈ, ਉਰਸ, ਲੱਖ ਲੱਖ ਵਧਾਈ ਦਿੰਦੇ ਹਾਂ ਅਸੀਂ ਸਮੂਹ ਸੰਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਇਸ ਚੈਨਲ ਦੇ ਰਾਹੀਂ ਦੇਖ ਰਹੀਆਂ। ਸੋ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਤੇ ਜਿਹੜੇ ਬਾਹਰੋਂ ਆਏ ਸੰਤ ਮਹਾਂਪੁਰਸ਼ ਆ, ਜੋ ਪਾਣੀਪਤ ਤੋਂ ਆਏ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਜੋ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਇਹ ਜਿਹੜਾ ਮੇਲਾ ਉਰਸ ਆ, ਇਹ ਕਿੰਨਾ ਕੁ ਪੁਰਾਣਾ ਮਨਾਇਆ ਜਾ ਰਿਹਾ। ਆਓ। ਵਾਹਿਗੁਰੂ ਸਲਾਮ।
सबसे पहले आप सब पंजाब वासियों का बहुत बहुत शुक्रिया अदा करता हूँ। और आज मेरा माशाअल्लाह हज़रत बाबा अकरम अली शाह रहमतुल्लाह अलैह के उर्स के मौके पर हमारे बाबा रंजोत साहब ने मौका दिया इस बारगाह इलाही में खिदमत का। और हर साल उर्स में बारगाह कलंदर साहब से हम लोग आते हैं यहाँ पर उर्स मनाने के लिए। ये हर साल की तरह इस बार 2 साल, आज दूसरा साल है सरकार का, जो हज़रत अबू अली शाह कलंदर रहमतुल्लाह कलंदरिया खानकाह का जो निर्माण जो किया गया है, वो उस काम जारी है। और हज़रत अबू अली शाह कलंदर रहमतुल्लाह अलैह की बारगाह से जो कलंदरी जो खानकाह जो बन रही है, उन सबको आप पंजाब वासियों को फैज़ मिलता रहे।
ਸਾਰੀਆਂ ਸੰਗਤਾਂ ਔਰ ਸੰਤਾਂ ਮਹਾਂਪੁਰਸ਼ਾਂ ਨੂੰ ਹਜ਼ੂਰ ਹਜ਼ਰਤ ਸੈਯਦ ਸ਼ਾਹ ਅਕਰਮ ਅਲੀ ਹਸਨੀ ਹੁਸੈਨੀ ਔਲਾਦ ਅਲੀ ਅਲ ਮਾਰੂਫ ਹਜ਼ਰਤ ਬਾਬਾ ਸ਼ਾਹ ਨਮਾਣਾ ਜੀ, ਹਜ਼ਰਤ ਸੈਯਦ ਬਖਸ਼ੇ ਹਿੰਦ, ਸੈਯਦ ਬਖਸ਼ੇ ਹਿੰਦ ਅਲ ਮਾਰੂਫ ਹਜ਼ਰਤ ਬੂ ਅਲੀ ਸ਼ਾਹ ਕਲੰਦਰ ਨੌਮਾਨੀ ਪਾਣੀਪਤੀ ਔਰ ਹਜ਼ਰਤ ਮੁਬਾਰਕ ਅਲੀ ਖਾਂ ਕਲੰਦਰ ਨੌਮਾਨੀ ਪਾਣੀਪਤੀ ਸਰਕਾਰ ਦੇ ਉਰਸ ਮੁਬਾਰਕ ਤੇ ਆਉਣ ਵਾਲੀਆਂ ਸੰਗਤਾਂ ਅਤੇ ਸੰਤਾਂ ਮਹਾਂਪੁਰਸ਼ਾਂ ਨੂੰ ਜੀ ਆਇਆਂ ਨੂੰ।
Thank you.
ਇਹ ਦੂਸਰਾ ਸਾਲ ਹੈ ਜੀ, ਇੱਥੇ ਹਜ਼ਰਤ ਬੂ ਅਲੀ ਸ਼ਾਹ ਕਲੰਦਰ ਸਰਕਾਰ ਔਰ ਹਜ਼ਰਤ ਮੁਬਾਰਕ ਅਲੀ ਸ਼ਾਹ ਕਲੰਦਰ ਸਰਕਾਰ ਦੀਆਂ ਖਾਨਗਾਹਾਂ ਦੀ ਉਸਾਰੀ ਚੱਲ ਰਹੀ ਹੈ, ਦਰਗਾਹਾਂ ਉਸਾਰੀ ਅਧੀਨ ਨੇ ਔਰ ਹਜ਼ਰਤ ਸੈਯਦ ਸ਼ਾਹ ਅਕਰਮ ਅਲੀ ਹਸਨੀ ਹੁਸੈਨੀ ਰਹਿਮਤੁੱਲਾਹ ਅਲੈਹ ਸਰਕਾਰ ਦਾ ਆਸਤਾਨੇ ਦੀ ਵੀ ਉਸਾਰੀ ਚੱਲ ਰਹੀ ਹੈ। ਇਹ 3 ਦਿਨਾਂ ਦਾ ਉਰਸ ਮੁਬਾਰਕ ਚੱਲਦਾ ਹੈ ਜੀ। ਬਹੁਤ ਲੰਬੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਉਰਸ ਮੁਬਾਰਕ ਚੱਲਦਾ ਆ ਰਿਹਾ ਹੈ ਜੀ।
ਇਸ ਮੇਲੇ ਦੇ ਨਾਲ ਨਾਲ ਹੋਰ ਕੋਈ ਖੇਡਾਂ ਵੀ ਕਰਵਾ ਰਹੇ ਬਾਬਾ ਜੀ?
ਨਹੀਂ ਜੀ, ਇਹ ਸੂਫੀ ਮਤ ਦੇ ਮੁਤਾਬਕ ਜੋ ਹਜ਼ਰਤ ਬੂ ਅਲੀ ਸ਼ਾਹ ਕਲੰਦਰ ਸਰਕਾਰ ਦੇ ਦਰਬਾਰ ਦੀ ਮਰਿਆਦਾ ਹੈ ਪਾਣੀਪਤ ਸ਼ਰੀਫ ਦੀ, ਉਸ ਮਰਿਆਦਾ ਮੁਤਾਬਕ ਹੀ ਇਹ ਉਰਸ ਮੁਬਾਰਕ ਚੱਲਦਾ ਹੈ। 3 ਦਿਨ ਤੋਂ ਲਗਾਤਾਰ ਦੋ ਟਾਈਮ ਕੁੱਲ ਸ਼ਰੀਫ ਹੁੰਦੇ ਆ ਰਹੇ ਨੇ। ਅੱਜ ਵੱਡਾ ਕੁੱਲ ਸੀ ਜੋ 12 ਵਜੇ ਅੱਜ ਕੀਤਾ ਗਿਆ। ਬਸ ਉਹਨਾਂ ਨੂੰ ਇਹੀ ਸੰਦੇਸ਼ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਨਗਾਹਾਂ ਦੀ ਉਸਾਰੀ ਚੱਲ ਰਹੀ ਹੈ। ਬਹੁਤ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਖਾਨਗਾਹਾਂ ਦੀ ਉਸਾਰੀ ਵਾਸਤੇ ਤਿਲ ਫੁੱਲ ਭੇਟਾਵਾਂ ਭੇਜ ਰਹੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੱਚੇ ਬਹੁਤ ਦਿਲ ਜਾਨ ਤੋਂ ਮਿਹਨਤ ਕਰਕੇ ਇਹਨਾਂ ਖਾਨਗਾਹਾਂ ਦੀ ਖਿਦਮਤ। ਜਿਹੜਾ ਦਰਬਾਰਾਂ ਵਾਸਤੇ ਸੇਵਾਵਾਂ ਭੇਜ ਰਹੇ ਨੇ, ਉਹ ਸਾਰੇ ਵਿਸ਼ੇਸ਼ ਹੁੰਦੇ ਨੇ, ਕਿਉਂਕਿ ਆਪਣੀ ਕਿਰਤ ਕਮਾਈ ਦੇ ਮੁਤਾਬਕ ਹਰ ਕੋਈ ਇਨਸਾਨ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਖਾਨਗਾਹਾਂ ਵਾਸਤੇ ਜੋ ਵੀ ਨਜ਼ਰਾਨਾ, ਜੋ ਪੈਸਾ ਆ ਰਿਹਾ ਹੈ, ਉਹ ਸਭ ਹੀ ਵਿਸ਼ੇਸ਼ ਨੇ, ਸਭ ਹੀ ਖਾਸ ਨੇ। ਚਾਹੇ ਕਿਸੇ ਨੇ ਕਿੰਨਾ ਦਿੱਤਾ, ਕਿਸੇ ਨੇ ਕਿੰਨਾ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਰਬਾਰ ਲਈ ਸਾਰੇ ਹੀ ਖਾਸ ਨੇ, ਸਾਰੇ ਵਿਸ਼ੇਸ਼ ਨੇ।
ਹੋਰ ਨੌਜਵਾਨ ਪੀੜ੍ਹੀ ਨੂੰ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਅੱਲਾ ਦੀ ਬੰਦਗੀ ਵਿੱਚ ਮਸਰੂਫ ਹੋਣਾ, ਕੀ ਕਹੋਗੇ ਇਸ ਬਾਰੇ?
ویکھو جی، اج دا دور جیہڑا بہت بھیانک سماں چل رہیا اے۔ میرا تاں ایہی کہنا وا کہ جنا وی ہو سکدا اے اس بربادی دے سمیں توں بچیا جا سکے، نشیاں دا سماں چل رہیا اے یا ہور بہت غلط کارج چل رہے نیں، اوہناں توں بچ کے سانوں اس سوہنے ਰੱਬ ਦੇ ਮਾਰਗ ਵੱਲੇ ਚੱਲਣਾ چاہیدا جیہنے سانوں اس کائنات دے وچ بھیجیا اے۔ سانوں اپنا اصل مقصد پہچاننا چاہیدا کہ ساڈے ایتھے آؤن دا کارن کی اے۔ واہ۔ ਵਾਹਿਗੁਰੂ ਜੀ ਕਾ ਖਾਲਸਾ، ਵਾਹਿਗੁਰੂ ਜੀ ਕੀ ਫਤਿਹ۔
بابا جی، آپ کیہڑے نگر توں آئے؟
اسیں جی پنڈ تھاندے، ضلع امرتسر توں، میں سیوادار صاحبجیت سنگھ، حضرت سید داتا گنج بخش علی ہجویری اور دربار حضرت شیخ سیف الدین عبدالوہاب جیلانی 11ویں والی سرکار دے دربار توں ਪਿੰਡ ਰਾਜੋਕੇ ਹਜ਼ਰਤ ਸੈਯਦ ਸ਼ਾਹ ਅਕਰਮ ਅਲੀ ਹਸਨੀ ਹੁਸੈਨੀ, ਹਜ਼ਰਤ ਬਾਬਾ ਸ਼ਾਹ ਨਿਮਾਣਾ ਜੀ ਦੇ ਦਰਬਾਰ ਤੇ ਮੇਲੇ ਵਿੱਚ ਹਾਜ਼ਰੀ ਭਰਨ ਆਇਆ ਔਰ ਇਹ ਸਾਡੇ ਪੀਰ ਭਾਈ ਨੇ, ਸਾਡੀ ਪੀਰੀ ਮੁਰੀਦੀ ਦੀ ਲੜੀ ਵਿੱਚੋਂ ਨੇ ਔਰ ਇਹ ਸੰਤ ਸਾਹਿਬਾਨ ਪਾਣੀਪਤ ਤੋਂ ਤਸ਼ਰੀਫ ਲਿਆਏ ਨੇ ਤੇ ਇਸ ਕਰਕੇ ਇਹਨਾਂ ਦੇ ਨਾਲ ਸਾਡਾ ਆਪਸੀ ਪੀਰੀ ਮੁਰੀਦੀ ਸਿਲਸਿਲਾ ਵਾ ਜੀ ਤੇ ਸਰਕਾਰ ਦੇ ਮੇਲੇ ਵਿੱਚ ਅਸੀਂ ਹਾਜ਼ਰੀ ਭਰਨ ਆਏ ਹਾਂ।
ਵਾਹ ਜੀ।
ਹਾਂਜੀ।
ਬਹੁਤ خوشی دی گل۔
ਹਜ਼ਰਤ ਸ਼ਫੀ ਅਯੂਬੀ ਮੌਲਾਨੀ ਸਾਹਿਬ ਜੀ ਅਹਿਮਦਾਬਾਦ ਤੋਂ, ਹਜ਼ਰਤ ਅਬੂ ਹਮਜ਼ਾ ਹਾਸ਼ਮੀ ਕਲੰਦਰੀ ਜੀ, ਅਫਜ਼ਲ ਭਾਈ ਕਲੰਦਰੀ ਜੀ, ਰਫੀਕ ਭਾਈ ਕਲੰਦਰੀ ਜੀ, ਬਾਬਾ ਪਰਮਜੀਤ ਸ਼ਾਹ ਜੀ ਚਿਸ਼ਤੀ ਪਿੰਡ ਢੋਲਣ ਤੋਂ ਵੀ ਮਹਿਫਿਲ ਵਿੱਚ ਤਸ਼ਰੀਫ ਫਰਮਾ ਨੇ, ਜੀ ਆਇਆਂ ਨੂੰ। ਬਾਬਾ ਮਗਰ ਨਾਥ ਜੀ ਪਿੰਡ ਮਸ਼ੂਆ ਤੋਂ, ਬਾਬਾ ਹਰਜਿੰਦਰ ਸ਼ਾਨ ਚ ਕਲਾਮ ਆਪ ਜੀ ਦੀ ਪੇਸ਼ੇ ਖਿਦਮਤ ਹੈ ਜੀ। ਹਾਂਜੀ ਸਰਕਾਰ, ਇਜਾਜ਼ਤ ਹੈ ਜੀ।
ਤੂੰ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ, ਜਾਗ
ਫਕੀਰਾ ਜਾਗ, ਜਾਗ ਫਕੀਰਾ ਜਾਗ।
ਤੂੰ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ,
ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ।
ਓ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ, ਵੇਲਾ ਸਰਗੀ ਦਾ।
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 ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਮੈਂ ਸਦਕੇ ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਮੈਂ ਸਦਕੇ ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਮੈਂ ਸਦਕੇ ਖੁੱਲ੍ਹਾ ਹੋਇਆ ਦਰਬਾਰ ਮੁਹੰਮਦ ਅਰਬੀ ਦਾ।
ਓ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ, ਹੁਣ ਤੂੰ ਸੌਣਾ ਨਹੀਂ।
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 ਆ ਗੁਜ਼ਰਿਆ ਵੇਲਾ ਮੁੜ ਕੇ ਕਦੀ ਵੀ ਆਉਣਾ ਨਹੀਂ।
ਮੈਂ ਸਦਕੇ ਗੁਜ਼ਰਿਆ ਵੇਲਾ ਮੁੜ ਕੇ ਕਦੀ ਵੀ ਆਉਣਾ ਨਹੀਂ।
ਮੈਂ ਸਦਕੇ ਗੁਜ਼ਰਿਆ ਵੇਲਾ ਮੁੜ ਕੇ ਕਦੀ ਵੀ ਆਉਣਾ ਨਹੀਂ।
ਸਦਕੇ ਗੁਜ਼ਰਿਆ ਵੇਲਾ ਮੁੜ ਕੇ ਕਦੀ ਵੀ ਆਉਣਾ ਨਹੀਂ।
ਓ ਜਾਗ ਫਕੀਰਾ ਜਾਗ, ਜਾਗ ਫਕੀਰਾ ਜਾਗ, ਵੇਲਾ ਸਰਗੀ ਦਾ।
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 کھلا ہویا دربار محمد عربی دا۔
میں صدقے کھلا ہویا دربار محمد عربی دا۔
میں صدقے کھلا ہویا دربار محمد عربی دا۔
میں صدقے کھلا ہویا دربار محمد عربی دا۔
توں جاگ فقیرا، فقیرا جاگ فقیرا، اللہ
جاگ فقیرا، فقیرا جاگ فقیرا۔
اللہ، اللہ، اللہ جاگ فقیرا،
فقیرا جاگ فقیرا۔
اللہ جاگ فقیرا، فقیرا جاگ فقیرا، اللہ
جاگ فقیرا، فقیرا جاگ فقیرا، اللہ۔
او جاگ فقیرا، فقیرا جاگ، اللہ کہندا اے۔
جاگ فقیرا جاگ، اللہ کہندا اے۔
جاگ فقیرا جاگ، اللہ کہندا اے۔
جاگ فقیرا جاگ، اللہ کہندا اے۔
آؤ جاگن والا جو منگدا سو لیندا اے۔
صدقے جاگن والا جو منگدا سو لیندا اے۔
میں صدقے جاگن والا جو منگدا سو لیندا اے۔
میں صدقے جاگن والا جو منگدا سو لیندا اے۔
او جاگ فقیرا جاگ، جاگ فقیرا جاگ، ویلا سرگی دا۔
جاگ فقیرا جاگ، ویلا سرگی۔
کھلا ہویا دربار محمد عربی دا۔
صدقے کھلا ہویا دربار محمد عربی دا۔
او جاگ فقیرا جاگ، جاگ فقیرا جاگ، رب فرماوندا اے۔
جاگ فقیرا جاگ، رب فرماوندا اے۔
جاگ فقیرا جاگ، رب فرماندا اے۔
جاگ فقیرا جاگ، رب فرماوندا اے۔
او جنھے پڑھیا کلمہ جنتی جاندا اے۔
میں صدقے جنھے پڑھیا کلمہ جنتی جاندا اے۔
میں صدقے جنھے پڑھیا کلمہ جنتی جاندا اے۔
جنھے پڑھیا کلمہ جنتی جاندا اے۔
توں جاگ فقیرا جاگ۔ توں جاگ فقیرا جاگ، جاگ فقیرا جاگ، جاگ
فقیرا جاگ، جاگ فقیرا جاگ۔
اک گل ہور کہنی، ਸਰਕਾਰ ਦੇ ਕੁੱਲ ਨਬੀਆਂ ਦੇ ਸਰਦਾਰ,
ਕੁੱਲ ਨਬੀਆਂ ਦੇ ਸਰਦਾਰ,
ਕੁੱਲ ਨਬੀਆਂ ਦੇ ਸਰਦਾਰ,
ਕੁੱਲ ਨਬੀਆਂ ਦੇ ਸਰਦਾਰ
ਮਦੀਨੇ ਵਾਲੇ ਜੀ।
ਕੁੱਲ ਨਬੀਆਂ ਦੇ ਸਰਦਾਰ ਮਦੀਨੇ ਵਾਲੇ ਜੀ।
ਕੁੱਲ ਨਬੀਆਂ ਦੇ ਸਰਦਾਰ ਮਦੀਨੇ ਵਾਲੇ ਜੀ।
ਕੁੱਲ ਨਬੀਆਂ ਦੇ ਸਰਦਾਰ ਮਦੀਨੇ ਵਾਲੇ ਜੀ।
ਓ ਸੱਦੋ ਰੋਜ਼ੇ ਤੇ ਇੱਕ ਵਾਰ ਮਦੀਨੇ ਵਾਲੇ ਜੀ।
ਕੁੱਲ ਨਬੀਆਂ ਦੇ ਸਰਦਾਰ ਮਦੀਨੇ ਵਾਲੇ ਜੀ। ਸੱਦੋ ਰੋਜ਼ੇ ਤੇ ਇੱਕ ਵਾਰ ਮਦੀਨੇ ਵਾਲੇ ਜੀ।
ਕੁੱਲ ਨਬੀਆਂ ਦੇ ਸਰਦਾਰ ਮਦੀਨੇ ਵਾਲੇ ਜੀ। ਸੱਦੋ ਰੋਜ਼ੇ ਤੇ ਇੱਕ ਵਾਰ ਮਦੀਨੇ ਵਾਲੇ ਜੀ।